ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਪੰਜਾਬੀਆਂ ਨੂੰ। ਦਿਲੋਂ ਧੰਨਵਾਦ ਸਾਰੇ ਪੰਜਾਬੀਆਂ ਦਾ। ਜੋ ਗੱਲ ਲੈ ਕੇ ਆਇਆ ਨਵੇਂ ਮੁੱਦੇ ਤੇ, ਆ ਜਾਓ ਬਈ। ਜੋ ਉਹ ਤਾਂ ਸਾਰਿਆਂ ਨੂੰ ਪਤਾ, ਕਿਉਂਕਿ ਹਿੰਦੁਸਤਾਨ ਤੇ ਪਾਕਿਸਤਾਨ ਦੇ ਵਿੱਚ ਵੀ ਲੜਾਈ ਲੱਗ ਰਹੀ ਆ। ਜੋ ਦੇਖਿਆ ਜਾਵੇ, ਅੱਜ 7 ਵਜੇ, 7 ਵਜੇ ਸਾਇਰਨ ਵੱਜੂਗਾ, 7 ਵਜੇ ਸਾਇਰਨ ਵੱਜੂਗਾ। ਸਾਰੇ ਪੰਜਾਬੀਆਂ ਨੂੰ ਅਲਰਟ ਕਰ ਰਿਹਾ, ਜੋ ਵੀ ਦੇਖ ਰਿਹਾ ਮੇਰੀ ਵੀਡੀਓ, ਕਿਉਂਕਿ ਸਾਰੇ ਪੰਜਾਬੀਆਂ ਨੂੰ ਅਲਰਟ ਕਰ ਰਿਹਾ, ਸਾਇਰਨ ਵੱਜੂਗਾ ਅੱਜ 7 ਵਜੇ। ਕਿਉਂਕਿ ਜਦੋਂ ਹੁਣ ਜੰਗ ਲੱਗੂਗੀ, ਕਿਉਂਕਿ ਇੱਕ ਤਾਂ ਲਾਈਟ ਨਹੀਂ ਜਗਾਉਣੀ। ਮੇਰੇ ਸਾਰੇ ਪੰਜਾਬੀ ਵੀਰਾਂ ਨੂੰ ਕਹਿਣਾ, ਜਿਹਨੇ ਵੀ ਸੌਣਾ ਪੈਣਾ, ਇੱਕ ਤਾਂ ਲਾਈਟ ਨਹੀਂ ਜਗਾਉਣੀ, ਇੱਕ ਆਪਦਾ ਧਿਆਨ ਨਾਲ, ਕੋਈ ਬਾਹਰ ਪਿਆ, ਕੋਈ ਅੰਦਰ ਪਿਆ, ਫੋਨ ਦੀ ਟਾਰਚ ਜਾਂ ਫੋਨ ਜਗਦਾ ਨਾ ਛੱਡਿਓ, ਕਿਉਂਕਿ ਸਾਰਿਆਂ ਨੂੰ ਅਲਰਟ ਕਰ ਰਿਹਾ, ਕਿਉਂਕਿ ਪਾਕਿਸਤਾਨ ਦੇ ਤੇ ਹਿੰਦੁਸਤਾਨ ਦੇ ਵਿੱਚ ਪੂਰੀ ਤਕੜੀ ਹੀ ਜੰਗ ਲੱਗ ਰਹੀ ਆ। ਕੱਲ੍ਹ ਦੀ ਜੰਗ ਸ਼ੁਰੂ ਹੋ ਚੁੱਕੀ ਆ, ਕਿਉਂਕਿ ਚੀਨ ਨੇ ਵੀ ਦਿੱਤੇ ਆ 181 ਟਰੱਕ, ਚੀਨ ਨੇ 181 ਟਰੱਕ ਦਿੱਤੇ ਆ। ਕਿਉਂਕਿ ਮੰਨ ਕੇ ਚੱਲੋ, ਸਾਰੇ ਪੰਜਾਬੀਆਂ ਮੂਹਰੇ ਬੇਨਤੀ ਹੱਥ ਬੰਨ੍ਹ ਕੇ, ਕਿਉਂਕਿ ਆਪਦੇ ਬੱਚਿਆਂ ਨੂੰ ਆਪ ਸੁਰੱਖਿਆ ਦੇ ਵਿੱਚ ਰਹਿਣਾ, ਤੁਸੀਂ ਚੰਗੀ ਤਰ੍ਹਾਂ ਪੂਰੇ ਤਣਾਅ ਦੇ ਵਿੱਚ ਰਹਿਣਾ, ਫੁਰਤੀ ਦੇ ਵਿੱਚ, ਕਿਉਂਕਿ ਲਾਈਟ ਨਹੀਂ ਜਗਾਉਣੀ ਸਾਰੇ ਪੰਜਾਬੀਆਂ ਨੇ। ਪਹਿਲਾ ਨੰਬਰ ਤਾਂ ਬੇਨਤੀ ਹੱਥ ਜੋੜ ਕੇ, ਤੇ ਦੂਜਾ ਨੰਬਰ ਆਪਦਾ ਕੋਈ ਵੀ ਸੇਫ ਜਗ੍ਹਾ ਤੇ ਰਹੋ, ਧਿਆਨ ਨਾਲ ਰਹੋ, ਠੀਕ ਆ। ਸੋ ਸਤਿ ਸ੍ਰੀ ਅਕਾਲ, ਅੱਗੇ ਨਵਾਂ ਮੋੜ ਲਿਆਵਾਂਗੇ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਲਾਈਕ ਕਰੋ, ਸਬਸਕ੍ਰਾਈਬ ਕਰੋ, ਸਪੋਰਟ ਕਰੋ।